ਅੱਛਾ, ਜਦੋਂ weight put on ਕੀਤਾ, ਵਾਈਫ ਦਾ ਰਿਐਕਸ਼ਨ ਕੀ ਸੀ, ਅੰਕਲ ਆਂਟੀ ਦਾ ਕੀ ਸੀ?
ਮੰਮੀ ਤਾਂ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਬੱਸ ਕਰ ਪੁੱਤ, ਬੱਸ ਕਰ।
ਇੱਦਾਂ ਠੀਕ ਲੱਗਦਾ? ਅੱਛਾ।
ਮੇਰਾ ਕਜ਼ਨ ਹੈ ਪ੍ਰਤੀਕ, ਉਹ ਇੰਡੀਆ ਆਇਆ ਸੀਗਾ ਤੇ ਨਿਊ ਇਅਰ ਦਾ ਸ਼ੋਅ ਸੀ, ਮੈਂ ਨਹਾ ਕੇ ਨਿਕਲਿਆ, ਉਹਨੇ ਮੇਰਾ ਦੇਖਿਆ ਢਿੱਡ, ਕਹਿੰਦਾ ਹੋਲੀ ਸ਼ਿਟ, ਕਹਿੰਦਾ ਤੇਰਾ ਢਿੱਡ ਹੋ ਜਾਊਗਾ ਪਤਲਾ।
ਹੂੰ
TABAAH ਵੀ ਐਵੇਂ ਹੀ ਹੈ ਵੀਰੇ, TABAAH ਵੀ ਉਹੀ ਹੈ ਕਿ ਇੱਕ ਬੰਦਾ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਜਿਹਨੂੰ ਆਪਣਾ ਦੁੱਖ ਦੱਸਣਾ ਹੀ ਨਹੀਂ ਆਇਆ, ਨਾ ਆਪਣੀ ਖੁਸ਼ੀ ਦੱਸਣਾ ਆਇਆ, ਤੇ ਉਹਨੂੰ ਨਾ ਹੀ ਆਪਦਾ ਦੁੱਖ ਸਾਂਭਣਾ ਆਇਆ, ਨਾ ਉਹਦੇ ਦੋਸਤ ਨੂੰ ਦੁੱਖ ਪੁੱਛਣਾ ਆਇਆ।
ਹੂੰ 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 ਰੌਕੀ ਮੈਂਟਲ ਵਾਲਾ ਥੋੜਾ ਜਿਹਾ ਸ਼ੇਡ ਦਿਖੂਗਾ ਕਿ ਨਹੀਂ ਦਿਖੂਗਾ?
ਹਾਂਜੀ ਵੀਰੇ, ਉਹ ਪਿਆਰ, ਉਹ ਇਨੋਸੈਂਸ ਜ਼ਰੂਰ, ਕਿਉਂਕਿ ਮੈਂ ਚਾਹੁੰਦਾ ਸੀ ਕਿ ਧੀਰਾ ਪਲੇ ਕਰੇ ਮੇਰੇ ਬੈਸਟ ਫਰੈਂਡ ਦਾ ਰੋਲ, ਤੇ ਅੱਧੀ ਕਾਲ ਤੇ ਧੀਰਾ ਹਾਜ਼ਰ ਸੀਗਾ।
ਹਾਂ। ਅੱਛਾ। ਹੂੰ
ਧੀਰੇ ਨੂੰ ਤਾਂ ਪੁੱਛਣ ਦੀ ਵੀ ਲੋੜ ਨਹੀਂ ਸੀ। ਬਸ ਮੈਂ ਥੋੜ੍ਹਾ ਜਿਹਾ ਫਿਰ ਵੀ ਜਦੋਂ ਧੀਰੇ ਨੂੰ ਅਪਰੋਚ ਕੀਤਾ, ਵਾਰਨਿੰਗ ਆ ਚੁੱਕੀ ਸੀਗੀ, ਧੀਰਾ ਮੇਨ ਲੀਡ 'ਤੇ ਸੀ, ਤੇ ਮੈਂ ਧੀਰੇ ਨੂੰ ਬੁਲਾਇਆ ਕਿ ਧੀਰੇ ਯਾਰ ਮੈਂ ਨਾ ਵੀਰੇ ਆ ਫਿਲਮ ਆਇਆ, ਤੂੰ ਆ ਕਰੈਕਟਰ ਸੁਣ ਤੇ ਆ, ਕੀ ਕਿੱਦਣ ਕਰਨੀ ਆ ਫਿਲਮ?
ਹੂੰ ਹੂੰ
ਉਹ ਮੈਂ ਕਿਹਾ ਮੈਨੂੰ ਤੂੰ ਸੁਣ ਲੈ। ਉਹ ਹਾਂ ਮੈਂ ਕਰ ਦੂੰ ਯਾਰ, ਦੱਸ ਕਿੱਦਣ ਕਰਨੀ ਹੈ। ਸੋ ਧੀਰਾ ਮੇਰਾ ਉਹ ਦੋਸਤ ਹੈ ਜੀ, ਤੇ ਉਹਨੂੰ ਆਇਆ ਸੀ ਤੂੰ ਠੀਕ ਹੈ, ਤੂੰ ਕਰਨੀ ਹੈ ਫਿਲਮ, ਮੈਂ ਤੇਰੇ ਨਾਲ ਖੜਾ।
ਹੂੰ ਹੂੰ
ਉਹ ਸਾਡੀ ਦੋਸਤੀ ਹੈ ਜੀ। ਸੋ ਮੈਨੂੰ ਲੱਗਦਾ ਧੀਰੇ ਉਹ ਇਮੋਸ਼ਨ ਜਿਹੜਾ, ਉਹ ਪਿਆਰ ਮੇਬੀ ਜੋ ਰੋਕੀ ਦਾ ਪ੍ਰੀਤ ਪ੍ਰਤੀ ਸੀ, ਉਹ ਇਸ ਵਾਰ ਇੰਦਰ ਦਾ ਅੰਬਰ ਪ੍ਰਤੀ ਹੈ।
ਹੂੰ
ਸੋ ਇਮੋਸ਼ਨ ਉਹੀ ਹੈ, ਰੋਲਸ ਸ਼ਿਫਟ ਹੋ ਚੁੱਕੇ ਨੇ।
ਅੱਛਾ। ਹੂੰ
ਮੇਰੇ ਫੈਨ ਪੇਜਿਸ ਬਹੁਤ ਫੋਟੋਆਂ ਵੀ ਨਾ ਬਣਾਉਂਦੇ ਨੇ, ਜਿੰਨਾ ਕੰਟੈਂਟ ਆ, ਕਿਸੇ ਸੀਨ 'ਚ ਮੈਂ ਧੀਰੇ ਨੂੰ ਆ ਰੋਕੀ 'ਚ ਫੜਿਆ ਹੋਇਆ, ਕਿਸੇ ਸੀਨ 'ਚ ਇੰਦਰ ਨੇ ਅੰਬਰ ਨੂੰ ਫੜਿਆ ਹੋਇਆ, ਤਾਂ ਉਹ ਦੋਸਤੀ ਦਾ ਇਮੋਸ਼ਨ ਤਾਂ ਉਹੀ ਹੈ ਜੀ, ਉਹ ਬਰੋਮੈਂਸ ਤਾਂ ਉਵੇਂ ਹੀ ਹੈ।
ਹੂੰ ਹੂੰ
ਤੇ ਬਸ ਐਵੇਂ ਹੈ ਕਿ ਅੰਬਰ ਡਿੱਗਿਆ ਹੋਇਆ ਤੇ ਇੰਦਰ ਉਹਦੇ ਨਾਲ ਹੀ ਬਹਿ ਗਿਆ ਕਿ ਚੱਲ ਹੁਣ ਤੂੰ ਮੇਰੇ ਕਹੇ ਤੇ ਖੜਾ ਤਾਂ ਹੋਣਾ ਨਹੀਂ, ਨਾ ਹੀ ਕਿਤੇ ਜਾਣਾ, ਚੱਲ ਬੈਠਾ ਰਹਿ, ਮੈਂ ਵੀ ਤੇਰੇ ਨਾਲ ਬਹਿ ਗਿਆ।
ਹੂੰ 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 ਅੱਛਾ, ਜਿਹੜਾ weight put on ਕੀਤਾ ਇਹਦੇ ਵਿੱਚ ਫਿਰ ਸ਼ੌਂਕ ਵੀ ਸਾਰੇ ਉਹ ਪੂਰੇ ਕੀਤੇ ਜਿਹੜੇ ਪਰਹੇਜ਼ ਚੱਲਦਾ ਹੁੰਦਾ ਉਹ?
ਇਹ ਦੋਸਤੀ ਹੈ ਜੀ। ਹਾਂ ਹਾਂ, ਸਮੋਸੇ ਸਮੂਸੇ ਮਿੱਠਾ ਪੂਰਾ ਖਾਧਾ ਬਾਈ ਜੀ, ਪੂਰਾ ਜਿੰਨਾ ਖਾ ਸਕਦੇ ਸੀ ਖਾਧਾ, ਤੇ 5-6 ਮਹੀਨੇ ਲਾ ਕੇ ਘਟਾਇਆ।
ਹੂੰ
ਤੇ ਮੇਰਾ ਮਨ ਸੀ, ਮੈਂ ਪਿਛਲੀ ਇੰਟਰਵਿਊ 'ਚ ਕਹਿ ਕੇ ਹਟਿਆ, ਮੈਂ ਗੱਲ ਪੂਰੀ ਨਹੀਂ ਕਰ ਸਕਿਆ, ਕਿ ਜੇ ਕਿਤੇ ਆ ਵੈਬ ਸੀਰੀਜ਼ ਹੁੰਦੀ ਨਾ ਤਾਂ ਇਹ ਕਰੈਕਟਰ ਬਹੁਤ ਵਧੀਆ ਹੋ ਸਕਦਾ ਸੀ।
ਅੱਛਾ।
ਜੇ ਮਤਲਬ ਆ ਅੰਬਰ ਵੈਬ ਸੀਰੀਜ਼ 'ਚ ਹੁੰਦਾ ਨਾ ਤਾਂ ਮੈਂ ਬਹੁਤ ਡਿਟੇਲ ਦੇ ਵਿੱਚ ਇਹ ਕਰੈਕਟਰ 'ਚ ਜਾ ਸਕਦਾ ਸੀ, ਪਰ ਉਹ ਫਿਜ਼ੀਕਲੀ ਬਹੁਤ ਜ਼ਿਆਦਾ ਇੰਪੈਕਟ ਕਰਨਾ ਸੀ ਮੈਨੂੰ ਕਿ ਇੰਨਾ weight put on ਕਰਕੇ ਇੰਨਾ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ।
ਹੂੰ ਅੱਛਾ, ਜਦੋਂ weight put on ਕੀਤਾ, ਵਾਈਫ ਦਾ ਰਿਐਕਸ਼ਨ ਕੀ ਸੀ, ਅੰਕਲ ਆਂਟੀ ਦਾ ਕੀ ਸੀ?
ਮੰਮੀ ਤਾਂ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਬੱਸ ਕਰ ਪੁੱਤ, ਬੱਸ ਕਰ।
ਇੱਦਾਂ ਠੀਕ ਲੱਗਦਾ? ਅੱਛਾ।
ਮੇਰਾ ਕਜ਼ਨ ਹੈ ਪ੍ਰਤੀਕ, ਉਹ ਇੰਡੀਆ ਆਇਆ ਸੀਗਾ ਤੇ ਨਿਊ ਇਅਰ ਦਾ ਸ਼ੋਅ ਸੀ, ਮੈਂ ਨਹਾ ਕੇ ਨਿਕਲਿਆ, ਉਹਨੇ ਮੇਰਾ ਦੇਖਿਆ ਢਿੱਡ, ਕਹਿੰਦਾ ਹੋਲੀ ਸ਼ਿਟ, ਕਹਿੰਦਾ ਤੇਰਾ ਢਿੱਡ ਹੋ ਜਾਊਗਾ ਪਤਲਾ।
ਹੂੰ ਹੂੰ
ਮੈਂ ਦੇਖਦੇ ਹਾਂ ਭਾਈ, ਪਰ ਵਧੀਆ ਸੀ ਪ੍ਰੋਸੈਸ ਵੀਰੇ, ਲਾਈਕ I enjoyed it.
ਹੂੰ
ਮੈਂ ਡੈਡੀਕੇਸ਼ਨ ਦਿਖਾਉਣੀ ਚਾਹੁੰਦਾ ਸੀ ਵੀਰੇ ਕਿ ਜੇ ਇੱਕ ਸੀਨ ਦੇ ਲਈ ਵੀ ਦੇਖੋ ਵੀਰੇ, TABAAH ਦੇਖੋ ਟੁੱਟਦਾ ਵੀ ਉਹੀ ਹੈ ਜੋ ਸਾਬਤ ਹੋਵੇ,
ਹਾਂ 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 ਹਾਂ, ਬਹੁਤ ਵਧੀਆ।
ਸਮਝਦੇ ਹੋ ਮੇਰੀ ਗੱਲ? ਤਾਂ ਸਿਰਫ ਦਾੜੀ ਵਧਾ ਕੇ ਮੈਂ ਕੀ ਤਬਾਹ ਹੋਇਆ ਜਾਂ ਸ਼ਰਾਬ ਪੀ ਕੇ ਕੀ ਤਬਾਹ ਹੋਇਆ? ਤਾਂ ਹੀ ਮੈਂ ਕਹਿੰਦਾ ਇਹ ਕਬੀਰ ਸਿੰਘ ਨਹੀਂ ਹੈਗੀ ਕਿ ਕਬੀਰ ਸਿੰਘ ਕੋਲ ਤਾਂ ਫਿਰ ਵੀ ਵੈਂਟੀਲੇਟ ਕਰਨ ਲਈ ਐਂਗਰ ਜਾਂ ਵਾਇਲੈਂਸ ਸੀਗੀ, ਇਹ ਬੰਦੇ ਕੋਲ ਤਾਂ ਉਹ ਵੀ ਨਹੀਂ ਸੀ।
ਹੂੰ ਹੂੰ
ਨਾਲੇ ਹਰ ਦਿਲ ਸੇਮ ਥੋੜੀ ਟੁੱਟਦਾ, ਸ਼ਰਾਬ ਤਾਂ ਕਿੰਨੇ ਹੀ ਲੋਕ ਪੀਂਦੇ ਨੇ, ਸਾਰੇ ਕਬੀਰ ਸਿੰਘ ਥੋੜੀ ਨੇ।
ਹੂੰ ਹੂੰ
ਬ੍ਰੇਕਅਪ ਦੇ ਲਈ ਬਹੁਤ ਲੋਕ ਸ਼ਰਾਬ, ਸਮੋਕਿੰਗ ਦਾ ਸਹਾਰਾ ਲੈਂਦੇ ਨੇ, ਪਰ ਉਹ ਸੇਮ ਨਹੀਂ ਬਣ ਜਾਂਦੇ। ਪਰ ਮੇਬੀ ਆਪਣੇ ਸਿਨੇਮਾ ਦੀ ਇਹ ਪਰਸੈਪਸ਼ਨ ਬਣ ਚੁੱਕੀ ਹੈ, ਇਹੋ ਜਿਹੀ ਫਿਲਮ ਹੋਊਗੀ ਤਾਂ ਇਹੋ ਜਿਹੀ ਹੋਊਗੀ, ਇਹੋ ਜਿਹੀ ਫਿਲਮ ਹੀ ਹੋਊਗੀ ਤਾਂ ਇਹੋ ਜਿਹੀ ਹੋਊਗੀ।
ਹੂੰ।
ਜਿਹੜੀ ਚੀਜ਼ ਮੈਂ ਨਹੀਂ ਸੀ ਕਰਨੀ ਚਾਹੁੰਦਾ, ਤਾਂ ਹੀ ਇਹ ਫਿਲਮ ਬਣਾਈ ਸੀਗੀ।
ਤੇ TABAAH ਜਿਹੜੇ ਦੇਖਣ ਜਾਣਗੇ ਤਾਂ ਉਹਨਾਂ ਲਈ ਇਹ ਆ ਕਿ ਬਹੁਤ ਜ਼ਬਰਦਸਤ ਕਿਰਦਾਰ ਦੇਖਣ ਨੂੰ ਮਿਲੂਗਾ ਪਰਮੀਸ਼ ਦਾ।
ਰੀਅਲ ਦੇਖਣ ਨੂੰ ਕੁਝ ਮਿਲੂਗਾ ਉਹਨਾਂ ਨੂੰ, ਮਹਿਸੂਸ ਕਰ ਸਕੋਗੇ। ਇਹ ਉਹ ਫਿਲਮ ਹੈ ਜਿਹੜੀ ਤੁਸੀਂ ਦੇਖਣ ਨਹੀਂ, ਮਹਿਸੂਸ ਕਰਨ ਜਾਓਗੇ ਕਿ ਯਾਰ ਫਿਲਮ ਦੇਖਣ ਚੱਲੀਏ, ਮਨ ਹੈਗਾ ਫਿਲਮ ਦੇਖਣ ਦਾ, ਚੱਲ ਯਾਰ ਫਿਲਮ ਦੇਖਣ ਚੱਲਦੇ ਆ।
ਹੂੰ ਹੂੰ ਹੂੰ
ਤੁਸੀਂ ਬੈਠੋਗੇ, ਤੁਸੀਂ ਰਿਗਰੈਟ ਨਹੀਂ ਕਰੋਗੇ, ਤੁਸੀਂ ਉਹ ਮੂਮੈਂਟ ਦੇ ਵਿੱਚ ਉੱਥੇ ਹੋਵੋਗੇ।
ਹੂੰ
ਉਹ 'ਚ ਬਹੁਤ ਗਲਤੀਆਂ ਹੋ ਸਕਦੀਆਂ ਨੇ। ਕਮਰਸ਼ੀਅਲੀ ਸਾਡਾ ਪਹਿਲਾ ਪ੍ਰੋਡਕਸ਼ਨ ਹਾਊਸ ਹੈ, ਫਾਈਨੈਂਸ਼ੀਅਲੀ ਲੱਗਦਾ ਹੋਇਆ ਤੇ ਦੋ ਦੀ ਚਾਰ ਬੰਦੇ ਹੁੰਦੇ, ਐਵੇਂ ਹੁੰਦਾ ਐਵੇਂ ਹੁੰਦਾ, ਉਹ ਚੀਜ਼ਾਂ ਚੱਲਦੀਆਂ ਨੇ। ਪਰ ਜੇ ਤੁਸੀਂ ਇਮੋਸ਼ਨ ਫੜ ਲਈ ਨਾ ਜੀ, ਤਾਂ ਤੁਸੀਂ ਉਹ ਮਹਿਸੂਸ ਕਰ ਪਾਓਗੇ ਉਹਦਾ ਤਬਾਹ ਹੋਣਾ, ਤੇ by the end of it ਤੁਸੀਂ ਕਰੈਕਟਰ ਨਾਲ ਜੁੜ ਜਾਓਗੇ।
ਹੂੰ ਹੂੰ।
ਜਿਵੇਂ ਮੈਂ ਜਦੋਂ ਕਈ ਫਿਲਮਾਂ ਦੇਖਦਾ ਨਾ, ਮੇਰਾ ਜੀਅ ਨਹੀਂ ਕਰਦਾ ਫਿਲਮ ਖਤਮ ਹੋ ਜਾਏ। ਫਿਲਮ ਮੁੱਕੇ ਤੇ ਮੈਨੂੰ ਹੁੰਦਾ ਯਾਰ ਇਹ।